ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜੇਕਰ ਕੋਈ ਚੈਨਲ ਤੇ ਨਹੀਂ ਹੋਇਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੈਦਰ ਚੈੱਕ ਕਰੋ, ਠੰਡੀ ਠੰਡੀ ਹਵਾ ਚੱਲਦੀ, ਮਿੰਨੀ ਮਿੰਨੀ ਚੱਲ। ਲਓ ਜੀ ਬਰਾੜ ਸਾਹਿਬ, ਬਰਾੜ ਸਾਹਿਬ ਗੁੱਡ ਮਾਰਨਿੰਗ। ਇਹ ਚਲਾਉਂਦਾ ਗੱਡੀ। ਗੁੱਡ ਮਾਰਨਿੰਗ ਜੀ। ਮੌਸਮ ਬਹੁਤ ਸੋਹਣਾ ਹੈ ਤੇ ਹੁਣ ਨਾ ਰੋਲਾ ਇੱਥੇ ਪੈਂਦਾ ਕਿ ਟਾਈਮ ਬਹੁਤ ਹੋ ਗਿਆ ਤੇ ਜਪਜੋਤ ਦੀ ਹਜੇ ਸਾਰਾ ਪਿਆ ਕੰਮ ਤੇ ਇਹਦਾ ਹਜੇ ਜੂੜਾ ਕਰਨਾ, ਨਾਈਨੇ ਕਰਨੀ ਹੈ, ਖਾਣਾ ਬਣਾਉਣਾ, ਬ੍ਰੇਕਫਾਸਟ ਬਣਾਉਣਾ, ਖਵਾਉਣਾ, ਆਲ ਓਵਰ ਕੰਮ ਇਹਦੇ ਪਏ ਹੈਗੇ ਸਮਝ ਲਓ। ਐਂਡ ਹੁਣ ਆਪਾਂ ਮੇਰਾ ਇਰਾਦਾ ਦੋ ਕੁ ਮਿੰਟ ਖੇਡ ਲਾ, ਮੈਂ ਚਾਹ ਪੀ ਲਾਂ। ਚਾਹ ਪੀ ਕੇ ਆਪਾਂ ਸ਼ੁਰੂਆਤ ਕਰਦੇ ਇਹਦੇ ਕੰਮ ਤੋਂ, ਇਹਦਾ ਕੰਮ ਨਿਬੇੜਦੇ ਹਾਂ ਸਭ ਤੋਂ ਪਹਿਲਾਂ, ਫੇਰ ਆਪਾਂ ਇਸ ਤੋਂ ਬਾਅਦ ਤੁਹਾਨੂੰ ਮਿਲਾਂਗੇ। ਠੀਕ ਹੈ ਜੀ, ਓਕੇ। ਸਤਿ ਸ਼੍ਰੀ ਅਕਾਲ ਕਰ ਦੋ ਹੱਥ ਜੋੜ ਕੇ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਾਂ ਬਣਾਉਂਦੇ ਜਪਜੋਤ ਸਿੰਘ ਬਰਾੜ ਦੀ ਮੇਰੇ ਵਾਲ ਤਿਆਰ ਕਰਦੇ ਨਾ, ਵਾਲ ਵੂਲ ਜੇ ਪੈਂਟ ਪੁੰਟ ਪਾਉਂਦਾ। ਹੁਣ ਇਹ ਚਲਾਊਗਾ ਵੈਨ। ਮੈਂ ਇਹਦੀ ਇੱਕ ਰੋਟੀ ਬਣਾ ਦਾਂ ਤੇ ਇਹਦੀ ਬਣਾਈਏ ਰੋਟੀ ਦਵਾ ਦਾ। ਜਪਜੋਤ ਨਾ ਓਕੇ ਬੇਟਾ, ਜਲਦੀ ਸੇ ਰੋਟੀ ਬਣਾਨੀ ਹੈ ਤੇ ਜਲਦੀ ਸੇ ਖਾ ਲਓ, ਠੀਕ ਹੈ? ਲੇਟ ਬਹੁਤ ਜ਼ਿਆਦਾ ਹੋ ਗਏ ਅੱਜ, ਲੇਟ ਆਏ ਹੋ ਗਏ। ਇਹ ਕਾਰ ਚਲਾਉਣ ਲੱਗ ਗਏ ਨੇ, ਅੱਧਾ ਘੰਟਾ ਕਾਰ ਚਲਾਈ, ਉਹ ਅੱਧਾ ਘੰਟਾ ਲੇਟ ਹੋ ਗਿਆ ਸਮਝੋ। ਨਹਾਉਣ ਧੋਣ ਤੋਂ ਫਿਰ ਲੇਟ ਹੋ ਜਾਈਦਾ ਜਦੋਂ ਇੱਦਾਂ ਪਲੇ ਕਰਨ ਲੱਗ ਜੇ। ਦਵਾ ਦਵ ਤਿਆਰ ਹੋ ਗਿਆ ਹੁਣ ਫਟਾਫਟ। ਹੁਣ ਮੈਨੂੰ ਅੱਜ ਤਾਂ ਨੁਕਸਾਨ ਤੇ ਨੁਕਸਾਨ ਦੇ ਕਹਿੰਦੇ ਨੀ ਹੁੰਦੇ ਕਾਲਾਂ ਅੱਗੇ ਟੋਏ, ਉਹ ਗੱਲ ਹੋਈ ਜਾਂਦੀ ਹੈ। ਥੱਲੇ ਥੱਲੇ ਲੂਣ ਡੁੱਲ ਗਿਆ। ਇਹ ਲੇਟ ਕਰਾਤਾ ਬਸ ਲੇਟ। ਜੋਤ ਬੰਦ ਕਰੋ ਬੇਟਾ, ਵਲੌਗ ਨਹੀਂ ਬੰਦ। ਜੋ ਨੇ ਸਵੇਰੇ ਸਵੇਰੇ ਭੁਚਾਲ ਪਾਇਆ ਪਿਆ ਇਹਦਾ ਕਾਰ ਜੀ ਦਾ, ਨਾ ਕੋਈ ਗੱਲ ਹੁੰਦੀ ਨਾ ਬਾਤ ਹੁੰਦੀ ਕੋਈ।
ਇਹਨਾਂ ਨੂੰ।
ਤੇ ਲੋ ਜੀ, ਇੱਥੇ ਆ ਗਈ ਸੀ ਜਪਜੋਤ ਸਿੰਘ ਬਰਾੜ ਦੇ ਬ੍ਰੇਕਫਾਸਟ ਦੀ ਵਾਰੀ। ਐਂਡ ਅੱਜ ਇਹ ਕਹਿੰਦਾ, ਅੱਗੇ ਬੈੱਡ ਤੇ ਬੈਠ ਕੇ ਅੰਦਰ ਖਾਂਦਾ ਹੁੰਦਾ, ਬਟ ਅੱਜ ਇਹ ਨਾ ਜੀਪ ਤੇ ਸਵੇਰ ਦਾ ਪਲੇ ਕਰ ਰਿਹਾ, ਜਦੋਂ ਦਾ ਨਹਾ ਧੋ ਕੇ ਫ੍ਰੀ ਹੋਇਆ, ਮਾਰਨਿੰਗ ਦਾ ਹੀ ਕਰ ਰਿਹਾ ਜਦ ਦਾ ਉੱਠਿਆ। ਐਂਡ ਹੁਣ ਇਹਨੂੰ ਮੈਂ, ਪਹਿਲਾਂ ਤਾਂ ਕਹਿੰਦਾ ਮੈਂ ਆਪੇ ਖਾਊਂਗਾ, ਐਂਡ ਹੁਣ ਮੈਂ ਇਹਨੂੰ ਬ੍ਰੇਕਫਾਸਟ ਕਰਵਾ ਰਹੀ ਹਾਂ ਹਲਕੀ ਛੋਟੀ ਛੋਟੀ ਬਾਈਟ ਦੇ ਨਾਲ। ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ ਦੇਖੋ, ਕਿਉਂਕਿ ਕੱਲ ਤੁਹਾਨੂੰ ਪਤਾ ਰਾਤੀ ਮੀਂਹ ਵਗੈਰਾ ਪਿਆ ਸੀ, ਸੋ ਮੌਸਮ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਪਿਆ। ਤੇ ਡੈਡੀ ਜੀ ਅੰਦਰ ਨੇ, ਮੰਮੀ ਮੈਨੂੰ ਲੱਗਦਾ ਇੱਥੇ ਕਿਤੇ ਨੇ, ਹਸਬੈਂਡ ਚਲੇ ਗਏ ਨੇ। ਐਂਡ ਹੁਣ ਬਸ ਇਹਨੂੰ ਚੜਾਉਣਾ ਮੈਂ, ਬਸ ਪੂਰਾ ਸੂਰਾ ਟਾਈਮ ਹੀ ਸੀ ਸਾਡੇ ਕੋਲ ਤਾਂ। ਤੇ ਇੱਥੇ ਨਾਲੇ ਮਸਤੀ ਮਾਰ ਰਿਹਾ ਸੀ ਤੇ ਨਾਲੇ ਖਾਣਾ ਖਾ ਰਿਹਾ ਸੀ।
ਬਣਾਉਣੇ ਆ। ਕਹਿੰਦਾ ਵੈਨ ਨਾਲ ਬਣਾਓ, ਮਤਲਬ ਜੀ ਕਾਰ ਨੂੰ, ਜੀਪ ਨੂੰ ਇੱਥੇ ਲੈ ਕੇ ਆਉਣਾ, ਜੀਪ ਤੇ ਬਣਾਉਣਾ। ਮੈਂ ਕਿਹਾ ਨਹੀਂ, ਤੁਰ ਕੇ ਬਣਾਉਣੇ ਆ। ਪਹਿਲਾਂ ਤੇਰੀ ਪੈਂਟ ਥੱਲੋਂ ਚੱਕਾਂ।
ਚਲੋ ਜੀ, ਇੱਥੇ ਜਪਜੋਤ ਸਿੰਘ ਬਰਾੜ ਰੈਡੀ ਹੋ ਗਿਆ ਸੀ ਐਂਡ ਟਾਈਮ ਬਸ ਥੋੜਾ ਜਿਹਾ ਰਹਿ ਗਿਆ ਸੀ। ਜਪਜੋਤ ਸਿੰਘ ਦੇ ਸਕੂਲ ਜਾਣ ਦਾ ਟਾਈਮ ਹੋ ਚੁੱਕਿਆ ਸੀ, ਵੈਨ ਆਉਣ ਵਾਲੀ ਸੀ। ਐਂਡ ਮੇਰਾ ਥੋੜਾ ਜਿਹਾ ਬੁੱਕਰ ਦਾ ਕੰਮ ਪਿਆ ਸੀ ਤੇ ਮੈਂ ਕਿਹਾ ਚਲੋ ਮੈਂ ਨਿਬੇੜ ਲੈਂਦੀ ਹਾਂ। ਤੇ ਮੈਨੂੰ ਕਹਿ ਰਹੀ ਸੀ ਵਿੱਚ ਵਿੱਚ ਬੇਟਾ ਨਾ ਲੈ ਕੇ ਆਓ ਤੁਸੀਂ, ਕਿਉਂਕਿ ਇਹ ਨਾ ਮਿੱਟੀ ਪੈ ਜੂਗੀ ਤੁਹਾਡੇ ਤੇ। ਤੇ ਬਟ ਧੂੜ ਤਾਂ ਤੁਹਾਨੂੰ ਪਤਾ ਨਹੀਂ ਉੱਡ ਰਹੀ, ਕਿਉਂਕਿ ਰਾਤੀ ਮੌਸਮ ਮੀਂਹ ਵਗੈਰਾ, ਰੇਨ ਵਗੈਰਾ ਹੋਈ ਸੀ, ਸੋ ਇਸ ਕਰਕੇ ਮੌਸਮ ਗਿੱਲਾ ਗਿੱਲਾ ਵਿਹੜਾ ਹੋਇਆ ਪਿਆ ਸੀ, ਸੋ ਨਹੀਂ। ਤੇ ਇੱਥੇ ਨਾ ਕੀ ਹੋਇਆ, ਇੱਥੇ ਮੰਮੀ ਕਹਿੰਦੇ ਨਾ ਵੈਨ ਆ ਗਈ ਤੇ ਮੈਂ ਛੱਡ ਕੇ ਬੋਕਰ ਭੱਜੀ ਤੇ ਜਬ ਜਦੋਂ ਵੈਨ ਜੀਪ ਛੱਡ ਕੇ ਭੱਜੇ, ਅਸੀਂ ਦੋਨੋਂ ਭੱਜੇ ਤੇ ਜੇ ਵੇਖਿਆ ਤੇ ਵੈਨ ਨਹੀਂ ਸੀ ਆਪਣੀ, ਕਿਸੇ ਹੋਰ ਚੀਜ਼ ਦਾ ਹੌਰਨ ਸੀ। ਮੈਨੂੰ ਤਾਂ ਨਹੀਂ ਪਤਾ ਲੱਗਿਆ ਕਿਉਂਕਿ ਜੀਪ ਚਲਾ ਰਿਹਾ ਸੀ, ਜੀਪ ਦੀ ਜਿਹੜੀ ਸਾਊਂਡ ਸੀ ਉਹਦੇ 'ਚ ਪਤਾ ਨਹੀਂ ਲੱਗਦਾ ਗਾ ਕੋਈ ਚੀਜ਼ ਆਈ ਗਏ ਦਾ। ਤੇ ਫਿਰ ਮੈਂ ਦੁਬਾਰਾ ਲੱਗ ਗਈ ਉਹਦੀ ਬੋਕਰ ਚੱਕ ਕੇ ਤੇ ਜਬ ਜਦ ਦੇ ਤੇ ਕਦੇ ਇੱਧਰ ਨੂੰ ਭੱਜ, ਕਦੇ ਇੱਧਰ ਨੂੰ ਭੱਜ ਲੱਗਾ ਪਿਆ ਸੀ। ਐਂਡ ਮੈਂ ਕਿਹਾ ਚਲੋ ਇੰਨੇ ਨਾਲ ਮੇਰੀ ਬੋਕਰ ਦਾ ਕੰਮ ਨਿਬੜ ਜੂ। ਇਹ ਮੇਰੇ ਅੱਗੇ ਅੱਗੇ ਫਿਰ ਰਿਹਾ ਸੀਗਾ, ਦੇਖੋ ਕਿੰਨੀ ਮਸਤੀ ਮਾਰਦਾ। ਕਦੇ ਕਦੇ ਹੈ ਨਾ ਮੂਡ ਜਿਹਾ ਹੁੰਦਾ ਬੱਚੇ ਦਾ। ਬਾਕੀ ਸੁਬਾਹ ਦਾ ਮਾਰਨਿੰਗ ਦਾ ਜੀਪ ਤੇ ਹੀ ਲੱਗਾ ਹੋਇਆ ਜੋ ਉੱਠਿਆ। ਅੱਜ ਲੇਟ ਵੀ ਪਹਿਲਾਂ ਹੋ ਗਈ ਸੀ, ਮੈਂ ਤਾਂ ਕਿਹਾ ਕਿਤੇ ਚੜ੍ਹਦੇ ਚੜ੍ਹਦੇ ਅੱਜ ਲੇਟ ਨਾ ਹੋ ਜਾਈਏ, ਤਾਂ ਹੀ ਮੈਂ ਰੋਟੀ ਨੂੰ ਕਿਹਾ ਅੱਜ ਦਵਾ ਦਵ ਮੈਂ ਹੀ ਖਵਾਦਾ ਬੇਟਾ ਤੇ ਉਹ ਲੇਟ ਨਾ ਕਰਦੀ। ਐਂਡ ਤੇ ਮੌਸਮ ਨੂੰ ਦੇਖ ਕੇ ਤਾਂ ਜੀ ਕਰ ਰਿਹਾ ਸੀ ਕਿਤੇ ਜਾਣ ਨੂੰ, ਤੇ ਬਟ ਜਾਣਾ ਕਿੱਥੇ, ਜੇ ਜਬ ਜਦ ਕਿਤੇ ਗਿਆ ਹੋਵੇ। ਆਪਾਂ ਕਿਤੇ ਨਹੀਂ ਜਾਂਦੇ ਹੁੰਦੇ ਕਿਉਂਕਿ ਇਹਦੇ ਆਉਣ ਦਾ ਟਾਈਮ ਹੁੰਦਾ ਫਿਰ ਦੋ ਵਜੇ ਦਾ ਨਾ, ਸੋ ਆਪਾਂ ਕਿਤੇ ਨਹੀਂ ਜਾਂਦੇ ਹੁੰਦੇ ਨਾ। ਲਓ ਫਿਰ ਚੱਕ ਲਈ ਜੀਪ ਇਹਨੇ।
ਤੇ ਬਸ ਹੁਣ ਇਹਦੀ ਵੈਨ ਆਉਣ ਵਾਲੀ ਹੈ ਤੇ ਫਿਰ ਆਪਾਂ ਨੂੰ ਸਕੂਲ ਵੈਨ ਤੇ ਚੜਾਉਂਦੇ ਹਾਂ। ਤੇ ਲਓ ਜੀ, ਇੱਥੇ ਭੱਜ ਗਿਆ ਸੀ ਦਾਦੂ ਕੋਲ ਬੈਠਕ ਵਿੱਚ। ਐਂਡ ਬਸ ਮੈਂ ਵੀ ਇੱਥੇ ਕੂੜਾ ਇਕੱਠਾ ਕਰਕੇ ਤੇ ਉੱਥੇ ਨੇੜੇ ਹੀ ਬਹਿ ਜਾਊਂਗੀ। ਮੈਂ ਬੈਗ ਉੱਥੇ ਰੱਖ ਦਿੰਦੀ ਹੁੰਦੀ ਚੇਅਰ ਦੇ ਉੱਪਰ, ਈਜ਼ੀ ਹੋ ਜਾਂਦਾ ਕਿਉਂਕਿ ਹੈਵੀ ਹੁੰਦਾ। ਤੇ ਲਓ ਜੀ, ਇੱਥੇ ਉਹ ਜਪਜੋਤ ਸਿੰਘ ਬਰਾੜ ਕਦੇ ਬਾਹਰ ਆ ਜਾਂਦਾ, ਕਦੇ ਅੰਦਰ। ਮੈਂ ਵੀ ਹੈਂਡ ਵਾਸ਼ ਕਰਕੇ ਚਲੋ ਜੀ ਉੱਥੇ ਬੈਠਦੀ ਹਾਂ ਮੈਂ ਤੇ ਵੈਨ ਨੂੰ ਚੈੱਕ ਕਰਿਆ ਮੈਂ ਥੋੜ੍ਹਾ ਜਿਹਾ। ਮੈਂ ਬੈਠ ਕੇ ਉੱਥੇ ਚੇਅਰ ਆਲਵੇਜ਼ ਹੀ ਮੈਂ ਚੇਅਰ ਰੱਖ ਕੇ ਬੈਗ ਰੱਖ ਕੇ ਬੈਠ ਜਾਂਦੀ, ਮੈਂ ਕਹਿੰਦਾ ਪੰਜ ਸੱਤ ਮਿੰਟ ਪਹਿਲਾਂ। ਤੇ ਲਓ ਜੀ, ਡੈਡੀ ਇੱਧਰ ਚਲ ਗਏ ਸੀ, ਮੋਟਰਸਾਈਕਲ ਖਰਾਬ ਸੀ, ਉੱਥੇ ਜਾਣਾ ਸੀਗਾ ਸਹੀ ਕਰਾਉਣ, ਉੱਥੇ ਚਲ ਗਏ। ਤੇ ਮੈਂ ਇੱਧਰ ਨੂੰ ਜਬ ਜਦ ਨੂੰ ਨੇਲ ਵਾਲੇ ਵਧੇ ਪਏ ਸੀ, ਮੈਂ ਦੇਖਿਆ ਸੰਡੇ ਨੂੰ ਕੱਟਣੇ ਸੀ, ਚੇਤਾ ਭੁੱਲ ਗਿਆ। ਤੇ ਮੈਂ ਕੀ ਕੀਤਾ, ਇੱਧਰ ਨੂੰ ਨੇਲ ਕਟਰ ਲੈਣ ਆ ਗਈ ਮੈਂ। ਜਦੋਂ ਮੈਂ ਨੇਲ ਕਟਰ ਲੈਣ ਆਈ ਤੇ ਮੈਂ ਤਾਂ ਜਦ ਨੇਲ ਕਟਰ ਤਾਂ ਮੈਂ ਲੈਣ ਪਹੁੰਚੀ ਨਹੀਂ ਤੇ ਮੈਨੂੰ ਭੱਜ ਕੇ ਜਾਣਾ ਪਿਆ ਵਾਪਸ, ਕਿਉਂਕਿ ਜਿਹੜੀ ਵੈਨ ਦਾ ਹਾਰਨ ਵੱਜ ਗਿਆ ਸੀ ਤੇ ਵੈਨ ਆ ਗਈ ਸੀ ਬੂਹੇ ਦੇ ਅੱਗੇ। ਤੇ ਮੈਂ ਹਜੇ ਅੱਧ ਵਿਚਾਲੇ ਹੀ ਸੀਗੀ, ਅੰਦਰ ਪਹੁੰਚੀ ਨਹੀਂ, ਦਵਾ ਦਵ ਚੱਕਿਆ ਬੈਗ ਤੇ ਫਿਰ ਮੁੰਡੇ ਨੂੰ ਚੜਾਇਆ ਮੈਂ। ਤੇ ਇਹਦੇ ਨੇਲ ਫਿਰ ਮੈਂ ਕਿਹਾ ਚਲੋ ਆ ਕੇ ਕਰ ਦੂੰ, ਸੰਡੇ ਨੂੰ ਕੱਟਣੇ ਸੀ, ਸੰਡੇ ਨੂੰ ਇਹ ਚੇਤਾ ਭੁੱਲ ਗਿਆ ਮਤਲਬ ਮੇਰਾ ਵੀ। ਨਹੀਂ ਸੰਡੇ ਦੇ ਸੰਡੇ ਮੈਂ ਆਈ ਸੰਡੇ ਇਹਦਾ ਨਾ ਮਤਲਬ ਨੇਲ ਵਗੈਰਾ ਕਲੀਨ ਕਰਦੀ ਹੁੰਦੀ ਹਾਂ ਤੇ ਭੁੱਲ ਗਿਆ ਚੇਤਾ। ਤੇ ਚਲੋ ਜੀ ਤੇ ਮੰਡੇ ਨੂੰ ਹੋਏ ਫਿਰ ਆ ਕੇ ਕੱਟ ਕੱਟਾਂਗੇ ਫਿਰ ਨੇਲ ਵਗੈਰਾ ਇਹਦੇ ਮੈਂ ਕਿਹਾ। ਤੇ ਚਲੋ ਜੀ ਇਹਨੂੰ ਮੈਂ ਚੜ੍ਹਾ ਤਾ। ਇੱਕ ਜਿੱਦ ਬਹੁਤ ਕਰਦਾ ਮੈਂ ਫਰੰਟ 'ਤੇ ਬੈਠਣਾ, ਪਿੱਛੇ ਬੈਠਣਾ, ਤੇ ਮੈਂ ਇਹਨੂੰ ਫਰੰਟ 'ਤੇ ਬਿਠਾਉਂਦੀ ਹੁੰਦੀ ਹਾਂ। ਤੇ ਚਲੋ ਜੀ ਇੱਥੇ ਮੰਮੀ ਮੈਨੂੰ ਲੱਗਦਾ ਮੈਨੂੰ ਪਾਣੀ ਪਿਆ ਰਹੇ ਨੇ ਪਸ਼ੂਆਂ ਨੂੰ। ਐਂਡ ਲਓ ਜੀ ਮੈਂ ਚੜ੍ਹਾ ਕੇ ਤੇ ਜਪਜੋਤ ਸਿੰਘ ਬਰਾੜ ਨੂੰ ਤੇ ਘਰ ਆ ਚੁੱਕੀ ਹਾਂ। ਤੇ ਹੁਣ ਆਪਾਂ ਕਰਦੇ ਆਪਦੇ ਜਿਹੜੇ ਕੰਮ ਧੰਦੇ ਜਿਹੜੇ ਰਹਿੰਦੇ ਨੇ।
ਚਾਹ ਤੇ ਆਪਣੇ ਹੀ ਕਣਕ। ਓਕੇ, ਕੱਪੜੇ ਇਕੱਠੇ ਕਰਤੇ, ਫਿਰ ਮੈਂ ਕਣਕ ਪਾਉਣੀ ਆ। ਕੱਚ ਦੇ ਪਲਚ ਚਾਹ ਨੂੰ ਉਬਾਲੇ ਦਵਾਉਂਦੀ ਪਈ ਹਾਂ ਚੰਗੀ ਤਰ੍ਹਾਂ, ਉਬਾਲੇ ਦੇ ਨਾਲ ਬਹੁਤ ਟੇਸਟੀ ਬਣਦੀ ਹੈ। ਕੜ ਕੜ ਕੇ ਨਾ ਹੁਣ ਕੜ ਕੜ ਕੇ ਵਧੀਆ ਬਣਦੀ ਹੈ। ਲਓ ਜੀ, ਇੱਧਰ ਮੈਂ ਆਲੂ ਉਬਲਣੇ ਧਰਦੀ ਹਾਂ। ਲੰਚ ਵਿੱਚ ਦੇਖਦੇ ਹਾਂ ਕੀ ਬਣਾਉਂਦੇ ਹਾਂ, ਬਟ ਮੇਰਾ ਇਰਾਦਾ, ਇੱਕ ਮਿੰਟ ਪਾਣੀ ਘੱਟ ਕਰੀਏ ਥੋੜ੍ਹਾ। ਗੁੱਡ ਆਫਟਰਨੂਨ, ਗੁੱਡ ਆਫਟਰਨੂਨ ਜੀ, ਗੁੱਡ ਆਫਟਰਨੂਨ। ਟਾਈਮ ਹੋ ਗਿਆ ਜੀ ਬਾਰਾਂ ਵਜੇ ਦਾ। ਲੰਚ ਦੀ ਤਿਆਰੀ ਕਰਦੇ ਹਾਂ। ਸਭ ਤੋਂ ਅੱਜ ਆਪਣੀ ਕਣਕ ਵਧੀਆ ਆ ਗਈ ਆ ਤੇ ਢੋਲ ਭਰ ਗਿਆ ਆਪਣਾ, ਢੋਲ ਮੀਨਸ ਡਰਮ। ਓਕੇ ਜੀ, ਤੇ ਵਲੌਗ ਮੈਨੂੰ ਲੱਗਦਾ ਮਾੜਾ ਜਿਹਾ ਸ਼ੂਟ ਕਰਿਆ ਸੀ ਮੈਂ ਟਰਾਲੀ ਦਾ ਕਿ ਆ ਗਈ ਆਪਣੀ। ਐਂਡ ਹੁਣ ਮੈਂ ਲੰਚ ਦੀ ਤਿਆਰੀ ਕਰਦੀ ਹਾਂ, ਸਬਜ਼ੀ ਧਰਦੇ ਆਪਾਂ। ਠੀਕ ਹੈ ਜੀ, ਲਓ ਜੀ, ਹਰੀ ਮਿਰਚ ਸਾਰਾ ਕੁਝ ਛਿੱਲ ਲਿਆ ਮੈਂ। ਐਂਡ ਲਓ ਜੀ, ਚੋਪਰ ਕੱਢਦੀ ਆ ਮੈਂ ਨਾ, ਚੋਪਰ ਬਹੁਤ ਹੈ ਮੇਰੇ ਕੋਲ, ਮੈਂ ਲੈ ਕੇ ਆਉਂਦੀ ਤੁਹਾਡੇ ਕੋਲ। ਲਓ ਜੀ, ਮੇਰੇ ਕੋਲ ਨਾ ਰੱਸੀ ਵਾਲਾ ਚੋਪਰ ਵੀ ਹੈਗਾ ਤੇ ਆਹ ਵਾਲਾ ਪ੍ਰੈਸ ਕਰਨ ਵਾਲਾ ਵੀ ਹੈਗਾ। ਇਹਦੇ ਨਾਲ ਜ਼ਿਆਦਾ ਸੌਖਾ ਲੱਗਦਾ ਖਿੱਚਣ ਵਾਲੇ ਨਾਲੋਂ। ਖਿੱਚਣ ਵਾਲਾ ਵੀ ਹੈਗਾ ਮੇਰੇ ਕੋਲ ਰੱਸੀ ਵਾਲਾ। ਚਲੋ ਜੀ, ਆਪਾਂ ਨਾ ਆਲੂ ਆਪਾਂ, ਮੇਰਾ ਰਾਤ ਦਾ ਸਮਝ ਨਹੀਂ ਆ ਰਹੀ ਮੈਂ ਕੀ ਬਣਾਵਾਂ। ਵੈਸੇ ਮੈਂ ਆਲੂ ਬੋਇਲ ਕਰਕੇ ਰੱਖੇ ਨੇ ਤੇ ਆਲੂ ਪਕੌੜਾ ਜਾਂ ਆਲੂ ਟਾਂਗਰ ਜਿਹਨੂੰ ਕਹਿੰਦੀ ਆ ਮੈਂ, ਮੇਰਾ ਇਰਾਦਾ ਉਹ ਬਣਾ ਲਈਏ ਆਪਾਂ। ਚੋਪਰ ਚ ਕਰਦੇ ਆ ਫਿਰ ਮੈਂ ਕਿਹਾ ਚੋਪ। ਟਮਾਟਰ, ਹਰੀ ਮਿਰਚ ਸਾਰਾ ਕੁਝ ਇਹਦੇ ਵਿੱਚ ਚੋਪ ਕਰ ਲੈਂਦੇ ਆ। ਗੁੱਡ ਈਵਨਿੰਗ ਸਾਰਿਆਂ ਨੂੰ, ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲਓ ਦੇਖ ਲਓ। ਨੋ ਬੇਟਾ, ਆਏ ਓਏ ਰੱਬਾ, ਮੇਰੇ ਨਹੀਂ ਪਾਣਾ ਬੇਟਾ, ਨੋ, ਗਲਤ ਕੰਮ ਨਹੀਂ ਕਰਨ ਦੇਣਾ ਮੈਂ। ਜਬ ਜਦ ਹੋਲੀ ਕਾ ਖੇਡ ਰਿਹਾ। ਨੋ, ਮੈਂ ਕੀ ਆਖਿਆ, ਗੱਲ ਕਹਿਣਾ ਨਹੀਂ ਮੰਨਦਾ। ਫਿਰ ਫਿਰ ਮੈਂ ਪਲੇ ਕਰ, ਫਿਰ ਮੇਰੇ ਪੈਰ ਗਿੱਲੇ ਕਰਤੇ ਸਾਰੇ। ਲਿਓ ਫੋਟੋ ਖਿੱਚਾ ਜਬ ਜਦ ਦੀ ਜਬ ਜਦ ਦੀ ਹੋਲੀ ਹੈ, ਜਬ ਜਦ ਖੇਡੀ ਜਾਂਦਾ। ਮੰਮੀ ਧਾਰ ਕੱਢਣ ਲੱਗੀ ਉੱਧਰ। ਲਓ ਜੀ, ਮੰਮੀ ਧਾਰ ਦਾ ਟਾਈਮ ਹੋ ਗਿਆ। ਆਪਾਂ ਹੁਣ ਟਿਊਸ਼ਨ ਪੜ੍ਹਾ ਕੇ ਹੋ ਗਿਆ ਫ੍ਰੀ ਐਂਡ ਓ ਨੋ ਬੇਟਾ, don't do please. ਤੇ ਆਪਾਂ ਹੁਣ ਕੀ ਕਰਨਾ? ਨਾ ਮੇਰੇ ਨਾਲ ਪਾਣੀ ਬੇਟਾ, ਮੈਂ ਕੱਪੜੇ ਅਭੀ ਨਹੀਂ ਚੇਂਜ ਕਰਨੇ। ਮੈਂ ਜਿੱਧਰ ਨਿਕਲ ਰਹੀ ਹੈ ਧਾਰ, ਆਪਾਂ ਕਰਦੇ ਆ ਵਾਕ। ਨਹੀਂ, ਮੈਂ ਤਾਂ ਵੈਸੇ ਥੋੜਾ ਤੋਰ ਦਾ ਫੇਰਾ ਕਰਦੀ ਹੁੰਦੀ ਮੈਂ ਇਸ ਟਾਈਮ, ਬਾਹਲਾ ਨਹੀਂ ਹੁੰਦਾ ਫਿਲਹਾਲ। ਆਹ ਕਲੀਨ ਪਈ ਆ, ਕਿਆਰੀ ਦੀ ਸਫਾਈ ਕਰਨ ਵਾਲੀ ਹੋਈ ਪਈ ਆ, ਬਾਹਲੇ ਹੋਏ ਪਏ ਆ। ਆ ਵੀ ਕਲੀਨ ਕਰਨ ਵਾਲਾ ਹੋਇਆ ਪਿਆ। ਇੱਕ ਡਰ ਵੀ ਲੱਗਦਾ ਕੁਛ ਨਿਕਲ ਨਾ ਆਵੇ ਵਿੱਚੋਂ ਨਾ। ਓਏ ਗਰਮ ਬਹੁਤ ਹੈ। ਪਸ਼ੂਆਂ ਦੀ ਹੈ ਖਾਣ ਵਾਸਤੇ, ਇਹ ਹੁੰਦੀ ਹੈ ਪਸ਼ੂਆਂ ਦੇ ਖਾਣ ਵਾਸਤੇ। ਮੈਂ ਤਾਂ ਪਸ਼ੂਆਂ ਦਾ ਜਿਵੇਂ ਦਲੀਆ ਟਾਈਪ ਸਮਝ ਲਓ, ਕਣਕ ਨੂੰ ਦਲ ਕੇ ਦਲੀਆ ਹੁੰਦਾ ਨਾ ਜਿੱਦਾਂ, ਉਹਨੂੰ ਲੇਟੀ ਵੀ ਕਹਿੰਦੇ ਆ। ਤੇ ਮੇਰੇ ਪੈਰ ਕੱਚ ਕੱਚ ਕਰੀ ਜਾਂਦੇ, ਗਿੱਲੇ ਕਰਤੇ ਨੇ। ਤੇ ਹੁਣ ਨਾ ਆਪਾਂ ਸਹੀ ਦੱਸਾਂ ਤੇ ਸਬਜ਼ੀ ਸਾ ਦਿਖਾਵਾਂ ਤੁਹਾਨੂੰ। ਚਲੋ ਚਲੋ ਜੀ, ਅੱਜ ਤੁਹਾਨੂੰ ਮੈਂ ਵਿਖਾਉਣੀ ਹੈ ਸਬਜ਼ੀ। ਤੇ ਸਬਜ਼ੀ ਇੱਧਰ ਰੱਖਦੇ ਹਾਂ। ਲਓ ਜੀ, ਚੈੱਕ ਕਰੋ ਆਪਣੀ ਸਬਜ਼ੀ, ਬਹੁਤ ਟੇਸਟੀ ਬਣੀ ਹੈ। ਮੈਂ ਦਿਖਾਵਾਂ ਤੁਹਾਨੂੰ। ਲਓ ਜੀ, ਚੈੱਕ ਕਰੋ ਤੁਸੀਂ ਆਪਣੀ ਸਬਜ਼ੀ ਕਿੰਨੀ, ਆਲੂ ਟਾਂਗਰਾਂ ਦੀ ਆ, ਦੇਖੋ ਲਾਲ ਲਾਲ ਜਦ ਤਰੀ ਹੁੰਦੀ ਹੈ ਨਾ ਇਦਾਂ, ਟੇਸਟੀ ਬਹੁਤ ਬਣਦੀ ਹੈ।
ਹੋਮਵਰਕ ਪਿਆ ਬਰਾੜ ਸਾਹਿਬ ਦਾ ਜੀ। ਇੱਧਰ ਆ ਜਾਓ ਨਾ, ਮੱਝ ਹਿਲ ਜੂ। ਮੈਂ ਪਾਣੀ ਨਹੀਂ ਪਾਣਾ ਕਿਸੇ ਦੇ, ਮੱਝ ਦੁੱਧੂ ਨਹੀਂ ਦੇਊਗੀ, ਫਿਰ ਕਾਕਾ ਦੁੱਧੂ ਕੀ ਪੀਊਗਾ? ਹੈ ਜੇ ਆਪਣੀ ਬਫੱਲੋ ਦੁੱਧੂ ਨਹੀਂ ਦੇਗੀ ਤੇ ਕਾਕਾ ਦੁੱਧੂ ਕਿਹੜਾ ਪੀਊਗਾ? ਦੱਸੋ ਪਹਿਲਾਂ, ਕਾਕਾ ਦੁੱਧੂ ਕਿਹੜਾ ਪੀਊਗਾ ਫਿਰ? ਦੱਸੋ ਪਹਿਲਾਂ ਮੈਨੂੰ, ਦੱਸੋ ਕਾਕਾ ਦੁੱਧੂ ਕਿਹੜਾ ਪੀਊਗਾ? ਨੰਨਾ ਆ ਕਾਕਾ। ਆ ਸੋਹਣਾ ਕਾਕੇ ਦਾ ਮੂੰਹ ਦੇਖੋ ਪਹਿਲਾਂ ਤੁਸੀਂ, ਮੂੰਹ ਦੇਖੋ ਸੋਹਣੇ ਜਿਹੇ ਕਾਕੇ ਦਾ। ਇਹਦਾ ਰਿਟਨ ਕੰਮ, ਔਰਲ ਵਰਕ ਜਿਹੜਾ ਇਹਨੂੰ ਕਰਵਾਵਾਂਗੇ ਆਪਾਂ, ਨਾਲੇ ਪਲੇ ਵਗੈਰਾ ਕਰ ਲੂਗਾ ਨਾ, ਕਿਉਂਕਿ ਉੱਠਿਆ ਨਾ ਇਹ ਛੇ ਵਜੇ ਉੱਠਿਆ ਹੈਗਾ ਜਬ ਜੋ ਸੋ ਕੇ, ਫਿਰ ਘੰਟਾ ਪਤਾ ਨਹੀਂ ਹੈਗਾ, ਘੰਟਾ ਕੁ ਰੈਸਟ ਇਹਨੂੰ ਮਿਲ ਜੂਗੀ, ਪਲੇ ਪਲੂ ਕਰ ਲੂਗਾ ਐਂਡ ਉਸ ਤੋਂ ਬਾਅਦ ਆਪਾਂ ਇਹਦੀ ਕਰਾਂਗੇ। ਨੋ ਬੇਟਾ, don't do. ਕਿੰਨੇ ਖਰਾਬ ਕੰਮ ਕਰਦਾ, ਆਹ ਸਾਰੀ ਸੀਟ ਗਿੱਲੀ ਕਰਤੀ। ਦੇਖੋ ਇਹਦੇ ਕੰਮ। ਬਰਾੜ ਪੁੱਠੇ ਕੰਮ ਬਹੁਤ ਕਰਦਾ। ਬਰਾੜ ਵੇ ਬਰਾਬਰ ਖਿਲਾ ਰਿਹਾ ਉਹਦਾ ਮੋਟਰਸਾਈਕਲ, ਬਰਾੜ ਨੇ ਜਮਾਂ ਬਰਾਬਰ ਖਿਲਾ ਰਿਹਾ ਵਿੱਚ ਲੈ ਕੇ। ਤੇ ਲਓ ਜੀ, ਟਾਈਮ ਹੋ ਗਿਆ ਸੱਤ ਵੱਜਣ ਵਾਲੇ ਆ ਤੇ ਮੰਮੀ ਔਰ ਜਬਜੁਰ ਗਏ ਆ। ਮੰਮੀ ਧਾਰ ਵਗੈਰਾ ਕੱਢ ਕੇ ਸਾਰਾ ਕੰਮ ਨਿਬੇੜ ਗਿਆ ਉਹਦਾ। ਐਂਡ ਸਬਜ਼ੀ ਤੁਹਾਨੂੰ ਪਤਾ ਆਪਾਂ ਲੰਚ 'ਚ ਬਣਾਈ ਸੀਗੀ ਆਲੂ ਡਾਂਗਰਾਂ ਦੀ, ਜਿਹਨੂੰ ਪਕੌੜੇ ਵੀ ਤੁਸੀਂ ਕਹਿੰਦੇ ਹੋ। ਐਂਡ ਉਹ ਗਏ ਹੁਣ ਜਬ ਮੱਥਾ ਟੇਕਣ ਗੁਰਦੁਆਰਾ ਸਾਹਿਬ। ਐਂਡ ਮੈਂ ਹੁਣ ਬਣਾਉਣਾ ਰੋਟੀ ਤੇ ਆਪਾਂ ਰੋਟੀ ਬਣਾਉਂਦੇ ਹਾਂ। ਮੈਂ ਜਪਜੋਤ ਨੇ ਕਰਨਾ ਜੇ ਹੋਮਵਰਕ, ਛੇ ਵਜੇ ਤਾਂ ਹੀ ਉੱਠਦਾ ਹੀ ਹੈ ਸਮਝ ਲਓ ਤੁਸੀਂ। ਫਿਰ ਉੱਠ ਕੇ ਤੇ ਫਿਰ ਪਲੇ ਵਗੈਰਾ ਕਰਦਾ ਤੇ ਸੱਤ ਬਸ ਰੋਟੀ ਕਰਦੇ ਬਣਾਉਂਦੇ ਬਣਾਉਂਦੇ ਸਵਾ ਕੁ ਸੱਤ ਦਾ ਟਾਈਮ ਹੋ ਜਾਊਗਾ। ਤੇ ਫਿਰ ਦੇਖਦੀ ਹਾਂ ਪਹਿਲਾਂ ਰੋਟੀ ਖਵਾਉਣੀ ਕਿ ਹੋਮਵਰਕ ਕਰਾਉਣੀ, ਇੱਕ ਚੀਜ਼ ਪਹਿਲਾਂ ਕਰਾਉਂਗੀ। ਫਿਰ ਹੁਣ ਤੁਹਾਨੂੰ ਪਤਾ ਛੋਟਾ ਹੈਗਾ, ਨੀਂਦ ਵੀ ਆ ਜਾਂਦੀ ਹੈ ਨਾ ਬੱਚੇ ਨੂੰ। ਇਹ ਤਾਂ ਆ ਕੇ ਬਸ ਰੋਟੀ ਖਾ ਕੇ ਢਾਈ ਵਜੇ ਸੋ ਜਾਂਦਾ, ਢਾਈ ਵਜੇ ਸੋ ਜਾ, ਤਿੰਨ ਵਜੇ ਤੱਕ ਸਮਝ ਲਓ ਸੋ ਜਾਂਦਾ, ਤਿੰਨ ਤੋਂ ਛੇ ਸੌਂਦਾ, ਤਿੰਨ ਘੰਟੇ ਸੌਂਦਾ ਫਿਰ ਪੂਰੀ ਵਧੀਆ ਨੀਂਦ ਲੈਂਦਾ ਉਹਦੀ, ਥੱਕਿਆ ਹੁੰਦਾ ਨਿੱਕਾ ਜਿਹਾ ਬੱਚਾ ਨਾ। ਲਓ ਜੀ, ਮੈਂ ਨਾ ਜਿਹੜਾ ਵੀ ਭੈਣ ਭਾਈ ਵਲੌਗ ਦੇਖਦਾ ਹੁੰਦਾ, ਪਲੀਜ਼ ਫੁੱਲ ਵਾਚ ਕਰਿਆ ਕਰੋ ਇਮਾਨਦਾਰੀ ਦੇ ਨਾਲ, ਹਨਾ, ਕਿਉਂਕਿ ਮੇਰੇ ਅਕੋਰਡਿੰਗ ਹੁਣ ਮੈਂ ਬਹੁਤ ਸਾਰੇ ਭੈਣ ਭਰਾਵਾਂ ਦੇ ਵਲੌਗ ਦੇਖਦੀ ਹਾਂ, ਬਹੁਤ ਇਮਾਨਦਾਰੀ ਦੇ ਨਾਲ ਆਪਾਂ ਦੇਖੀਦਾ। ਕਹਿੰਦੇ ਹੁੰਦੇ ਨਾ ਕੰਮ ਕਰੋ, ਕਹਿੰਦੇ ਹੁੰਦੇ ਕੰਮ ਕਰੋ ਤੇ ਰੱਬ ਤੋਂ ਡਰ ਕੇ ਕਰੋ, ਉਹ ਵੀ ਕੰਮ ਕਰੀਦਾ ਰੱਬ ਤੋਂ ਡਰ ਕੇ। ਤੇ ਪਲੀਜ਼ ਕੋਸ਼ਿਸ਼ ਕਰਿਆ ਕਰੋ ਵਿਚਕਾਰ ਨਾ ਛੱਡਿਆ ਕਰੋ, ਐਡ ਨੂੰ ਸਕਿਪ ਨਾ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ, ਠੀਕ ਹੈ ਜੀ।
ਮੈਂ ਤਾਂ ਇਹ ਸੋਚਦੀ ਹੁੰਦੀ ਹਾਂ ਕਿ ਮਤਲਬ ਜਦੋਂ ਵਲੌਗ ਨੂੰ ਵਾਚ ਕਰਦੀ ਹਾਂ ਤੇ ਚਾਹੇ ਕਿਸੇ ਦਾ ਮੋਨੇਟਾਈਜ਼ ਮੋਨੇਟਾਈਜ਼ ਹੋਇਆ ਹੋਵੇ ਚਾਹੇ ਨਾ ਹੋਇਆ ਹੋਵੇ ਚੈਨਲ, ਮੈਂ ਫੁੱਲ ਵਾਚ ਹੀ ਕਰਨਾ ਹੁੰਦਾ। ਮੇਰਾ ਰੂਟੀਨ ਬਣਿਆ ਏ। ਇਹ ਵੀ ਮੇਰੇ ਕੋਲ ਰੂਟੀਨ ਦੀ ਤਰ੍ਹਾਂ, ਜਿੱਦਾਂ ਹੁਣ ਭੈਣ ਭਾਈ ਜਿਨ੍ਹਾਂ ਦੇ ਵੇਖਦੇ ਆ, ਆਪਾਂ ਇੰਟਰਸਟ ਬਣ ਜਾਂਦਾ ਆਪਣਾ ਹਨਾ ਵਲੌਗ ਦੇਖਣ ਦਾ, ਫਿਰ ਆਪਾਂ ਉਹਨਾਂ ਦੇ ਦੇਖਦੇ ਆ ਹਨਾ ਜਦੋਂ ਵੀ ਵਲੌਗ ਆਉਂਦਾ। ਤੇ ਪਰ ਆਪਾਂ ਰੱਬ ਤੋਂ ਡਰ ਕੇ ਤੇ ਵਲੌਗ ਨੂੰ ਫੁੱਲ ਵਾਚ ਕਰੀਦਾ, ਜਿੰਨੀਆਂ ਐਡ ਹੋਣ ਉਨੀਆਂ ਐਡ ਵਾਚ ਕਰੀਦੀਆਂ ਨੇ। ਪਰ ਆਪਾਂ ਆਪਾਂ ਕੋਈ ਵੀ ਮੈਂ ਕੋਈ ਵੀ ਕੰਮ ਮਾੜੀ ਨੀਤ ਨਾਲ ਨਹੀਂ ਕਰਦੀ ਹੁੰਦੀ ਹਨਾ। ਜੇਕਰ ਆਪਾਂ ਚੰਗੀ ਨੀਤ ਦੇ ਨਾਲ ਕੰਮ ਕਰਾਂਗੇ, ਪਰਮਾਤਮਾ ਦੇਖਦਾ ਹੁੰਦਾ। ਤੇ ਸੋ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਸਾਰੇ ਭੈਣ ਭਾਈ ਜਿਹੜੇ, ਸਾਰਿਆਂ ਨੂੰ ਨਹੀਂ ਕਹਿ ਰਹੀ, ਜਿਹੜੇ ਵਿੱਚ ਸਕਿਪ ਕਰਦੇ ਉਹਨਾਂ ਨੂੰ ਕਹਿ ਰਹੀ ਹਾਂ, ਸਾਰੇ ਨਹੀਂ। ਬਹੁਤ ਸਾਰੇ ਭੈਣ ਭਾਈ ਜਿਹੜੇ ਮੇਰੇ ਫੁੱਲ ਵਾਚ ਕਰਦੇ ਨੇ ਵਲੌਗਸ ਨੂੰ ਹਨਾ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਬਾਕੀ ਮੈਨੂੰ ਇਦਾਂ ਵੀ ਨਹੀਂ ਹੁੰਦਾ ਕਿ ਤੁਸੀਂ ਹਨਾ ਫੁੱਲ ਵਾਚ ਕੀਤਾ ਕਿ ਜਿਨ੍ਹਾਂ ਦਾ ਤਾਂ ਮੈਨੂੰ ਪਤਾ ਫੁੱਲ ਵਾਚ ਕਰਦੇ ਹੋ ਤਾਂ ਮੈਨੂੰ ਪਤਾ ਹੀ ਫੁੱਲ ਵਾਚ ਕਰਦੇ ਨੇ। ਬਾਕੀ ਇਦਾਂ ਹੁੰਦਾ ਬਾਕੀ ਇਦਾਂ ਹੁੰਦਾ ਬਾਕੀ ਆਪਦੇ ਤੇ ਹੁੰਦਾ ਨਾ, ਕੋਈ ਬੰਦਾ ਕਿਸੇ ਤੇ, ਆਪ ਨੂੰ ਪਰਮਾਤਮਾ ਤੋਂ ਡਰ ਕੇ ਕੰਮ ਕਰਨਾ ਚਾਹੀਦਾ ਸਹੀ ਮਾਇਨੇ ਦੇ ਵਿੱਚ ਕੋਈ ਵੀ ਕੰਮ ਕਰਦੇ ਆਪਾਂ। ਤੇ ਤੇ ਮੇਰਾ ਮੰਨਣਾ ਤਾਂ ਇਹ ਹੈ। ਬਾਕੀ ਆਪਣੀ ਆਪਣੀ ਥਿੰਕਿੰਗ ਹੁੰਦੀ ਹੈ ਨਾ, ਕੋਈ ਕਿਸੇ ਹਿਸਾਬ ਨਾਲ ਦੇਖਦਾ, ਕੋਈ ਕਿਸ ਹਿਸਾਬ ਨਾਲ ਦੇਖਦਾ, ਪਰ ਆਪਾਂ ਆਪਾਂ ਉਹਦੇ ਇਮਾਨਦਾਰੀ ਨਾਲ ਕੰਮ ਕਰੀਦਾ। ਮੇਰੀ ਨਾ ਆਦਤ ਆ, ਜੇ ਕਿਤੇ ਵਲੌਗ ਜਿਵੇਂ ਅੱਜ ਵਾਲਾ ਵਲੌਗ ਕਿਸੇ ਭੈਣ ਦਾ ਰਹਿ ਗਿਆ ਨਾ ਵੇਖਣ ਵਾਲਾ, ਇਹ ਨਹੀਂਗਾ ਕਿ ਮੈਂ ਫੱਟੇ ਜੇ ਚੱਕ ਦੂੰ ਕਿ ਉਹ ਕੀ ਕਹੂਗੀ ਮੇਰਾ ਵਲੌਗ ਨਹੀਂ ਦੇਖਿਆ ਨਾ, ਕਿ ਮੈਂ ਝੂਠਾ ਹੀ ਉਹਦੇ ਵਿੱਚ ਲਿਖਦਾ, ਕੋਈ ਨਾ ਕੋਈ ਕਮੈਂਟ ਪਾ ਦਾਂ ਕਿ ਉਹ ਕਹੂਗੀ ਹਾਂ ਇਹਨੇ ਤਾਂ ਵਾਚ ਕਰ ਲਿਆ ਨਾ। ਨਾ ਜੇ ਨਹੀਂ ਵੇਖਿਆ ਗਿਆ ਅੱਜ ਮੇਰੇ ਕੋਲ ਵਲੌਗ ਤਾਂ ਮੈਂ ਨਹੀਂ ਦੇਖਦੀ ਹੁੰਦੀ, ਫਿਰ ਮੈਂ ਨੈਕਸਟ ਡੇ ਦੇਖ ਲੈਂਦੀ, ਕਿਉਂਕਿ ਵੀ ਆਪਾਂ ਇਮਾਨਦਾਰੀ ਦੇ ਨਾਲ ਕੰਮ ਕਰਨਾ ਹੁੰਦਾ ਹਨਾ। ਸੋ ਫਿਰ ਮੈਨੂੰ ਇਦਾਂ ਹੁੰਦਾ ਨਹੀਂ ਦੇਖਿਆ ਗਿਆ ਹਨਾ, ਕਈ ਵਾਰੀ ਨਹੀਂ ਵੀ ਵੇਖੇ ਜਾਂਦੇ ਕਿਸੇ ਭੈਣ ਭਾਈ ਦਾ ਵਲੌਗ ਆਪਣੇ ਤੋਂ, ਫਿਰ ਮੈਂ ਨੈਕਸਟ ਡੇ ਵੇਖ ਲੈਂਦੀ। ਕੋਈ ਧੱਕਾ ਨਹੀਂ ਹੁੰਦਾ ਕਿ ਨਕਲੀ ਮੈਂ ਕਮੈਂਟ ਪਾ ਦਾਂ ਲਾਈਕ ਕਰਕੇ ਨਾ, ਉਹ ਮੈਨੂੰ ਕੰਮ ਨਹੀਂ ਪਸੰਦ ਤੇ ਨਾ ਹੀ ਮੈਂ ਉਹ ਕੰਮ ਕਰਦੀ ਹਾਂ, ਨਾ ਮੈਨੂੰ ਪਸੰਦ ਆ। ਤੇ ਜੇ ਮੈਂ ਕਮੈਂਟ ਕਰੂੰ ਤੇ ਮੈਂ ਫੁੱਲ ਵਾਚ ਕਰਕੇ ਹੀ ਕਰਦੀ ਹਾਂ ਅਗਲੇ ਦਾ ਕਮੈਂਟ। ਪਤਾ ਨਹੀਂ ਮੇਰੇ ਤਾਂ ਹੈਬਿਟ ਹੀ ਬਣ ਗਈ, ਜਿਵੇਂ ਆਪਾਂ ਕੰਮ ਦੀ ਹੈਬਿਟ ਹੋ ਜਾਂਦੀ ਨਾ, ਉਸੇ ਤਰ੍ਹਾਂ ਜਿਨ੍ਹਾਂ ਦੇ ਮੈਂ ਵਲੌਗ ਦੇਖਣੇ ਆ ਹੈਬਿਟ ਪਈ ਹੋਈ ਹੈ, ਜਿਨ੍ਹਾਂ ਦੇ ਵਲੌਗ ਦੇਖਣ ਦੀ ਮੈਨੂੰ ਵਲੌਗ ਦੇਖਣ ਦੀ ਹੈਬਿਟ ਪਈ ਹੈ, ਉਹਨਾਂ ਦੇ ਵਲੌਗ ਮੈਂ ਦੇਖਣੇ ਹੀ ਦੇਖਣੇ ਆ, ਹੈਬਿਟ ਹੋ ਜਾਂਦੀ ਆਪਾਂ ਨੂੰ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।